ਗੱਲ ਗੀਜ਼ਰ ਦੇ ਪਾਣੀ ਦੀ ਵਰਤੋਂ ਦੀ ਆਉਂਦੀ ਹੈ। ਜੇਕਰ ਗੀਜ਼ਰ ਦੇ ਪਾਣੀ ਨਹਾਉਣ ਵਾਸਤੇ ਵਰਤਿਆ ਜਾਵੇ ਤਾਂ ਫਿਰ ਤਾਂ ਠੀਕ ਹੈ, ਤੇ ਕਈ ਘਰਾਂ ਦੇ ਵਿੱਚ ਵੇਖਿਆ ਜਾਂਦਾ ਕਿ ਗੀਜ਼ਰ ਤੇ ਜਦੋਂ ਆਪਾਂ ਨੂੰ ਗਰਮ ਪਾਣੀ ਦੀ ਲੋੜ ਪੈਂਦੀ ਹੈ ਨਾ, ਤੇ ਜ਼ਿਆਦਾਤਰ ਕੋਈ ਬੀਬੀਆਂ ਚਾਹ ਬਣਾਉਂਦੀਆਂ ਨਾ, ਤੇ ਚਾਹ ਦੇ ਵਿੱਚ ਵੀ ਇਹ ਪਾਣੀ ਦਾ ਇਸਤੇਮਾਲ ਕਰ ਲੈਂਦੀਆਂ ਨੇ। ਅੱਜ ਆਪਾਂ ਆਪਣੇ ਮਿੱਤਰ ਦੇ ਨਾ ਘਰੇ ਗੀਜ਼ਰ ਦੀ ਸਰਵਿਸ ਕਰਨ ਵਾਸਤੇ ਆਏ ਹਾਂ, ਤੇ ਬਿਜਲੀ ਵਾਲਾ ਗੀਜ਼ਰ ਹੈ, ਤੇ ਤਕਰੀਬਨ ਇਸ ਗੀਜ਼ਰ ਨੂੰ ਲੱਗੇ ਨੂੰ ਨਾ ਪੰਜ ਸਾਲ ਤੋਂ ਉੱਪਰ ਹੀ ਹੋ ਗਿਆ, ਤੇ ਇਹ ਗੀਜ਼ਰ ਵੀ ਆਪਾਂ ਹੀ ਲਗਾਇਆ ਸੀਗਾ, ਤੇ ਅੱਜ ਤੱਕ ਇਹ ਗੀਜ਼ਰ ਸਹੀ ਚੱਲਦਾ ਪਿਆ। ਬਾਕੀ ਸਰਵਿਸ ਦੀ ਤਾਂ ਲੋੜ ਪੈਂਦੀ ਪੈਂਦੀ। ਗੱਲ ਗੀਜ਼ਰ ਦੇ ਪਾਣੀ ਦੀ ਵਰਤੋਂ ਦੀ ਆਉਂਦੀ ਹੈ। ਜੇਕਰ ਗੀਜ਼ਰ ਦੇ ਪਾਣੀ ਨਹਾਉਣ ਵਾਸਤੇ ਵਰਤਿਆ ਜਾਵੇ ਤਾਂ ਫਿਰ ਤਾਂ ਠੀਕ ਹੈ, ਤੇ ਕਈ ਘਰਾਂ ਦੇ ਵਿੱਚ ਵੇਖਿਆ ਜਾਂਦਾ ਕਿ ਗੀਜ਼ਰ ਤੇ ਜਦੋਂ ਆਪਾਂ ਨੂੰ ਗਰਮ ਪਾਣੀ ਦੀ ਲੋੜ ਪੈਂਦੀ ਹੈ ਨਾ, ਤੇ ਜ਼ਿਆਦਾਤਰ ਕੋਈ ਬੀਬੀਆਂ ਚਾਹ ਬਣਾਉਂਦੀਆਂ ਨਾ, ਤੇ ਚਾਹ ਦੇ ਵਿੱਚ ਵੀ ਇਹ ਪਾਣੀ ਦਾ ਇਸਤੇਮਾਲ ਕਰ ਲੈਂਦੀਆਂ ਨੇ। ਜੇ ਕਿਸੇ ਨੂੰ ਗਰਮ ਪਾਣੀ ਚਾਹੀਦਾ ਤੇ ਸਿਲੰਡਰ ਤੇ ਪਾਣੀ ਗਰਮ ਨਹੀਂ ਕਰਨਗੇ, ਤੇ ਇਹੀ ਚੱਕ ਕੇ ਤੇ ਗਰਮ ਗਰਮ ਪਾਣੀ ਪੀ ਲੈਂਦੇ ਆ। ਇਹ ਗਰਮ ਪਾਣੀ ਨਹਾਉਣ ਵਾਸਤੇ ਠੀਕ ਹੈ, ਜੇਕਰ ਤੁਸੀਂ ਇਹਨੂੰ ਪੀਣ ਵਾਸਤੇ ਵਰਤਦੇ ਨਾ ਤੇ ਤੁਹਾਡੇ ਵਾਸਤੇ ਜ਼ਹਿਰ ਹੈ। ਵੇਖੋ ਇੰਨਾ ਜ਼ਿਆਦਾ ਸ਼ੋਰਾ, ਹੁਣ ਗੀਜ਼ਰ ਦੇ ਵਿੱਚ ਪਤਾ ਨਹੀਂ ਦਸ ਘੰਟੇ ਪਾਣੀ ਪਿਆ ਰਹਿਣਾ, ਬਾਰਾਂ ਘੰਟੇ ਪਿਆ ਰਹਿਣਾ ਪਾਣੀ, ਤੇ ਇਹ ਸਾਰੀ ਗੰਦਗੀ ਵੀ ਤੁਹਾਡੇ ਸਰੀਰ ਦੇ ਵਿੱਚ ਹੀ ਜਾਏਗੀ। ਇਸ ਕਰਕੇ ਗੀਜ਼ਰ ਦਾ ਜਿਹੜਾ ਗਰਮ ਪਾਣੀ ਪੀਂਦੇ ਆ ਨਾ, ਉਹ ਕਦੀ ਵੀ ਨਾ ਪੀਓ ਜੇਕਰ ਤੁਸੀਂ ਇਸ ਚੀਜ਼ ਤੋਂ ਜਾਣੂ ਹੋ। ਹੁਣ ਵੇਖੋ ਗੀਜ਼ਰ ਦੇ ਵਿੱਚ ਕਿੰਨਾ ਜ਼ਿਆਦਾ ਸ਼ੋਰਾ ਜੰਮਿਆ ਪਿਆ, ਇਹ ਸਾਰਾ ਹੌਲੀ ਹੌਲੀ ਸ਼ੋਰਾ ਜੰਮਦਾ ਪਿਆ, ਤੇ ਸ਼ੋਰੇ ਦੇ ਵਿੱਚ ਜਦੋਂ ਪਾਣੀ ਰਹੇਗਾ ਤੇ ਉਹ ਨੁਕਸਾਨ ਹੀ ਕਰੇਗਾ। ਕਾਹਲੀ ਦੇ ਦੌਰ ਦੇ ਵਿੱਚ ਇੰਨਾ ਵੀ ਨਾ ਭੁੱਲ ਜਾਓ ਕਿ ਆਪਾਂ ਆਪਦੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਪਾ ਲਈਏ। ਹਾਂ, ਮੰਨਦੇ ਹਾਂ ਕਾਹਲੀ ਹੁੰਦੀ ਆ, ਹਰ ਇੱਕ ਨੂੰ ਜਲਦੀ ਹੁੰਦੀ ਹੈ। ਤੇ ਹੁਣ ਆ ਦੇਖੋ ਵੀ ਆ ਜਿਹੜਾ ਜ਼ਿਆਦਾ ਇੰਨਾ ਸ਼ੋਰਾ, ਇਹ ਕਿਤੇ ਨਾ ਕਿਤੇ ਆਪਣੇ ਸਰੀਰ ਨੂੰ ਵੀ ਇਫੈਕਟ ਪਹੁੰਚਾਉਂਦਾ। ਕਈ ਘਰਾਂ ਦੇ ਗੀਜ਼ਰਾਂ ਦੇ ਵਿੱਚ ਇੰਨਾ ਜ਼ਿਆਦਾ ਸ਼ੋਰਾ ਨਹੀਂ ਜੰਮਦਾ, ਤੇ ਕਈ ਥਾਵਾਂ ਤੇ ਬਹੁਤ ਜ਼ਿਆਦਾ ਸ਼ੋਰਾ ਹੁੰਦਾ ਹੈ। ਇਹ ਪਾਣੀ ਦੇ ਵਿੱਚ ਪਤਾ ਲੱਗਦਾ ਵੀ ਕਿੰਨੀ ਕੁ ਜ਼ਿਆਦਾ ਗੰਦਗੀ ਹੈਗੀ ਹੈ। ਜਿੰਨਾ ਜ਼ਿਆਦਾ ਪਾਣੀ ਖਰਾਬ ਹੋਵੇਗਾ ਨੀਚੇ ਤੋਂ, ਓਨਾ ਜ਼ਿਆਦਾ ਥੱਲੇ ਇਹਦੇ ਵਿੱਚ ਪਾਣੀ ਵਿੱਚ ਸ਼ੋਰਾ ਹੀ ਜੰਮੇਗਾ। ਜਿਨ੍ਹਾਂ ਦੇ ਗੀਜ਼ਰ ਲੱਗੇ ਹੋਏ ਆ, ਉਹਨਾਂ ਨੂੰ ਤਾਂ ਇਸ ਚੀਜ਼ ਦਾ ਪਤਾ ਹੈ ਕਿ ਗੀਜ਼ਰ ਦੀ ਸਰਵਿਸ ਦੀ ਜ਼ਰੂਰਤ ਕਿਉਂ ਪੈਂਦੀ ਹੈ। ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਵੀ ਆਪਾਂ ਦੱਸ ਦਿੰਦੇ ਹਾਂ ਵੀ ਜਦੋਂ ਤੁਹਾਡੇ ਜਿਹੜੀ ਟੂਟੀ ਹੈ, ਪਾਣੀ ਵਾਲੀ ਟੂਟੀ ਹੁੰਦੀ, ਉਹਦੇ ਵਿੱਚ ਉਹ ਗਰਮ ਪਾਣੀ ਵਾਲੀ ਟੂਟੀ ਗੀਜ਼ਰ ਵਾਲੀ ਵੀ ਪਾਣੀ ਆਉਣਾ ਘੱਟ ਜਾਂਦਾ, ਕਈ ਵਾਰੀ ਤਾਂ ਤਮਕਾ ਤਮਕਾ ਹੀ ਆਉਂਦਾ ਤੇ ਕਈ ਵਾਰੀ ਜਮਾਂ ਹੀ ਬੰਦ ਹੋ ਜਾਂਦਾ। ਇਹ ਰੀਜਨ ਇਹੀ ਹੁੰਦਾ ਵੀ ਇਹਦੀ ਜਿਹੜੀ ਅਸੈਂਬਲੀ ਹੁੰਦੀ ਹੈ, ਅਸੈਂਬਲੀ ਦੇ ਵਿੱਚ ਦੋ ਪਾਈਪਾਂ ਹੁੰਦੀਆਂ ਨੇ, ਇੱਕ ਗਰਮ ਪਾਣੀ ਵਾਲੀ ਤੇ ਇੱਕ ਠੰਡੇ ਪਾਣੀ ਵਾਲੀ। ਉਹ ਅਸੈਂਬਲੀ ਦੀਆਂ ਪਾਈਪਾਂ ਦੇ ਵਿੱਚ ਜਦੋਂ ਇਹ ਸ਼ੋਰਾ ਜੰਮ ਜਾਂਦਾ ਤੇ ਉਸ ਤੋਂ ਬਾਅਦ ਦੇ ਵਿੱਚ ਪਾਣੀ ਆਉਣੋਂ ਹਟ ਜਾਂਦਾ। ਕੰਪਨੀਆਂ ਵੀ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਪਾਉਣ ਲਈ ਨਾ ਵੱਖ-ਵੱਖ ਤਰ੍ਹਾਂ ਦੇ ਗੀਜ਼ਰ ਬਣਾਉਂਦੀਆਂ ਨੇ। ਇੱਕ ਅੱਜ ਕੱਲ੍ਹ ਚੱਲਦਾ ਪਿਆ ਗਲਾਸ ਲਾਈਨ ਗੀਜ਼ਰ। ਉਹ ਜਿਹੜਾ ਗੀਜ਼ਰ ਉਹਨੂੰ ਗਲਾਸ ਲਾਈਨ ਕੱਚ ਦਾ ਨਹੀਂ ਬਣਿਆ ਹੁੰਦਾ, ਬਲਕਿ ਉਹਦਾ ਨਾ ਟੈਂਕ ਹੀ ਇੰਨਾ ਜ਼ਿਆਦਾ ਉਹਨਾਂ ਵਧੀਆ ਤਰੀਕੇ ਨਾਲ ਪੇਂਟ ਕੀਤਾ ਹੁੰਦਾ, ਟੈਂਕ ਦੇ ਨਾਲ ਜਿਹੜਾ ਉਹ ਸ਼ੋਰਾ ਜੰਮਦਾ ਨਹੀਂ ਗਾ। ਤੇ ਬਾਕੀ ਸਰਵਿਸ ਤਾਂ ਉਹਨਾਂ ਗੀਜ਼ਰਾਂ ਦੀ ਵੀ ਜ਼ਰੂਰਤ ਪੈਂਦੀ ਹੈ, ਪਰ ਉਹ ਗੀਜ਼ਰਾਂ ਦੀ ਇਸ ਟਾਈਮ ਇਸ ਗੀਜ਼ਰਾਂ ਦੇ ਨਾਲੋਂ ਜ਼ਿਆਦਾ ਟਾਈਮ ਸਰਵਿਸ ਕੱਢ ਜਾਂਦੀ ਹੈ। ਤੇ ਆਹ ਦੇਖੋ, ਆਹ ਜਿਹੜੀਆਂ ਪਾਈਪਾਂ ਜਿਨ੍ਹਾਂ ਦਾ ਆਪਾਂ ਜ਼ਿਕਰ ਕਰਦੇ ਪਏ ਸੀ, ਇਹ ਪਾਈਪਾਂ ਦੇ ਵਿੱਚ ਦੇਖੋ ਵੀ ਸ਼ੋਰਾ ਬਿਲਕੁਲ ਭਰ ਚੁੱਕਾ, ਤੇ ਸ਼ੋਰਾ ਭਰਨ ਕਰਕੇ ਜਿਹੜੀ ਆ ਇਹ ਪਾਣੀ ਦੀ ਸਪਲਾਈ ਜਾਣੋਂ ਬੰਦ ਹੋ ਗਈ। ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਕੈਮੀਕਲ।
ਕੈਮੀਕਲ ਪਾ ਰਹੇ ਹਾਂ ਤੇ ਕੈਮੀਕਲ ਦੇ ਨਾਲ ਜਿਹੜਾ ਸ਼ੋਰਾ ਇਹਦੇ ਵਿੱਚੋਂ ਹੌਲੀ ਹੌਲੀ ਗਲ ਕੇ ਤੇ ਬਾਹਰ ਨਿਕਲਣਾ ਸ਼ੁਰੂ ਹੋ ਜਾਏਗਾ। ਜਿੰਨਾ ਟਾਈਮ ਇਹ ਸ਼ੋਰਾ ਗਲਦਾ ਨਹੀਂ, ਓਨਾ ਟਾਈਮ ਆਪਾਂ ਇਸ ਗੀਜ਼ਰ ਦੀ ਜਿਹੜੀ ਆ ਅਸੈਂਬਲੀ ਨੂੰ ਸਾਫ਼ ਨਹੀਂ ਕਰ ਸਕਦੇ। ਜਦੋਂ ਆਪਾਂ ਗੀਜ਼ਰ ਦੀ ਸਰਵਿਸ ਕਰਨ ਜਾਂਦੇ ਆ ਨਾ, ਉਦੋਂ ਆਪਾਂ ਨੂੰ ਇੱਕ ਸਮੱਸਿਆ ਨਾਲ ਜੂਝਣਾ ਪੈ ਸਕਦਾ ਹੈ ਕਿ ਗੀਜ਼ਰ ਜਿਹੜਾ ਨਾ ਪਾਣੀ ਗਰਮ ਸਹੀ ਕਰਦਾ ਹੁੰਦਾ, ਪਰ ਪਾਣੀ ਪਾਈਪਾਂ ਰਾਹੀਂ ਨਹੀਂ ਆਉਂਦਾ। ਤੇ ਉਦੋਂ ਕੀ ਮਕੈਨਿਕਾਂ ਨੂੰ ਇਸ ਚੀਜ਼ ਦਾ ਧਿਆਨ ਦੇਣਾ ਪਏਗਾ ਤੇ ਬਾਕੀ ਜਿਹੜੇ ਗਾਹਕ ਨੇ ਉਹਨਾਂ ਨੂੰ ਵੀ ਇਹ ਗੱਲ ਸਮਝਣੀ ਪਊਗੀ ਕਿ ਜਦੋਂ ਆਪਾਂ ਗੀਜ਼ਰ ਦੀ ਸਰਵਿਸ ਕਰਦੇ ਹਾਂ, ਅਸੈਂਬਲੀ ਨੂੰ ਬਾਹਰ ਕੱਢਦੇ ਤੇ ਉਹਦੇ ਵਿੱਚੋਂ ਜਿਹੜਾ ਐਲੀਮੈਂਟ ਹੁੰਦਾ ਨਾ, ਉਹ ਖਰਾਬ ਹੋ ਸਕਦਾ। ਤੇ ਕੋਸ਼ਿਸ਼ ਇਹੀ ਕਰਿਆ ਕਰੋ, ਐਲੀਮੈਂਟ ਚੇਂਜ ਕਰਵਾ ਲਿਆ ਕਰੋ, ਕਿਉਂਕਿ ਜਿਵੇਂ ਮੰਨ ਲਓ ਹੁਣ ਇੱਕ ਵਾਰੀ ਗੀਜ਼ਰ ਦੀ ਸਰਵਿਸ ਕਰਨ ਵਾਸਤੇ ਗੀਜ਼ਰ ਨੂੰ ਖੋਲ੍ਹਿਆ ਤੇ ਉਸ ਤੋਂ ਬਾਅਦ ਜੇ ਦਸ ਪੰਦਰਾਂ ਦਿਨ ਵੀਹ ਦਿਨ ਗੀਜ਼ਰ ਚੱਲੂਗਾ ਤੇ ਫਿਰ ਐਲੀਮੈਂਟ ਖੁੱਲ੍ਹ ਜੂਗਾ ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਫਿਰ ਇਹਦੇ ਪੈਸੇ ਦੇਣੇ ਪੈਣਗੇ। ਤੇ ਇਹਦੇ ਤੋਂ ਚੰਗਾ ਇੱਕ ਇਹੀ ਆ ਕਿ ਵੀ ਤੁਸੀਂ ਗੀਜ਼ਰ ਦੀ ਜਦੋਂ ਸਰਵਿਸ ਕਰਵਾਉਂਦੇ ਹੋ ਤੇ ਐਲੀਮੈਂਟ ਇਹਦਾ ਨਾਲ ਜ਼ਰੂਰ ਚੇਂਜ ਕਰਵਾ ਦਿਆ ਕਰੋ, ਤਾਂ ਜੋ ਮਕੈਨਿਕ ਦੇ ਵੀ ਗੇੜੇ ਨਾ ਵੱਜਣ ਤੇ ਤੁਹਾਨੂੰ ਵੀ ਠੰਡ ਦੇ ਦਿਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਕਈ ਗੀਜ਼ਰਾਂ ਨੂੰ ਸੀਜ਼ਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰੀ ਵੀ ਸਰਵਿਸ ਕਰਨਾ ਪੈ ਜਾਂਦਾ, ਜਿੱਥੇ ਸ਼ੋਰਾ ਜ਼ਿਆਦਾ ਹੁੰਦਾ ਹੈ। ਉਸ ਚੀਜ਼ ਦਾ ਵੀ ਆਪਣੇ ਕੋਲ ਹੱਲ ਹੈਗਾ ਵੀ ਜਿਹੜਾ ਆਪਾਂ ਤਿੰਨ ਚਾਰ ਵਾਰੀ ਗੀਜ਼ਰ ਸਰਵਿਸ ਕਰਦੇ ਹਾਂ ਨਾ, ਤੇ ਇੱਕ ਸਰਵਿਸ ਦੇ ਵਿੱਚ ਹੀ ਸਾਰਾ ਸੀਜ਼ਨ ਨਿਕਲ ਜਾਂਦਾ। ਹੁਣ ਤੁਸੀਂ ਦੇਖੋ ਵੀ ਜਿਵੇਂ ਜਿਵੇਂ ਆਪਾਂ ਇਹਦੇ ਕੈਮੀਕਲ ਪਾ ਕੇ ਤੇ ਪਾਈਪਾਂ ਦੇ ਵਿੱਚੋਂ ਜਿਹੜਾ ਸ਼ੋਰਾ ਹੈ ਉਹ ਸਾਰਾ ਗਲ ਗਿਆ ਤੇ ਪਾਣੀ ਜਿਹੜਾ ਨਾ ਬਿਲਕੁਲ ਕਲੀਅਰ ਆਉਣ ਲੱਗ ਪਿਆ। ਵੀ ਹੁਣ ਇਸ ਚੀਜ਼ ਦਾ ਆਪਾਂ ਨੂੰ ਹੋ ਗਿਆ ਵੀ ਜਿੰਨਾ ਵੀ ਇਹਦੇ ਵਿੱਚ ਜਿਹੜਾ ਸ਼ੋਰਾ ਜੰਮਿਆ ਸੀ ਨਾ, ਉਹ ਨਿਕਲ ਗਿਆ ਤੇ ਪਾਈਪਾਂ ਦੀ ਜਿਹੜੀ ਆ ਸਹੀ ਤਰੀਕੇ ਨਾਲ ਸਰਵਿਸ ਹੋ ਗਈ ਹੈ। ਤੇ ਇਹਦੇ ਵਿੱਚ ਆਪਾਂ ਐਲੀਮੈਂਟ ਵੀ ਵਧੀਆ ਕੰਪਨੀ ਦਾ ਨਵਾਂ ਪਾ ਦਿੱਤਾ ਤੇ ਇੱਕ ਲਗਭਗ ਆਹ ਸੀਜ਼ਨ ਜਿਹੜਾ ਨਾ ਆਪਣਾ ਆਰਾਮ ਨਾਲ ਨਿਕਲ ਜਾਏਗਾ ਤੇ ਕਦੀ ਕੋਈ ਦਿੱਕਤ ਨਹੀਂ ਆਏਗੀ, ਗਾਹਕ ਨੂੰ ਵੀ ਕੋਈ ਪਰੇਸ਼ਾਨੀ ਨਹੀਂ ਆਊਗੀ। ਹੁਣ ਇਸ ਗੀਜ਼ਰ ਦੀ ਅਸੈਂਬਲੀ ਨੂੰ ਉਸੇ ਤਰ੍ਹਾਂ ਫਿੱਟ ਕਰ ਦੇਵਾਂਗੇ ਜਿਵੇਂ ਆਪਾਂ ਇਹਨੂੰ ਖੋਲ੍ਹਿਆ ਸੀ। ਜਿਹੜਾ ਨਟ ਜਿੱਥੇ ਲੱਗਾ ਹੋਵੇ ਉਸੇ ਤਰੀਕੇ ਨਾਲ ਹੀ ਫਿੱਟ ਕਰਨਾ ਚਾਹੀਦਾ, ਨਹੀਂ ਤੇ ਜਿਹੜੀ ਅਸੈਂਬਲੀ ਆ ਉਹ ਆਊਟ ਹੋ ਜਾਂਦੀ, ਕਦੀ ਉਧਰਲੇ ਬੰਨੇ ਚਲੀ ਜਾਂਦੀ ਆ ਜਾਂ ਇੰਡੀਕੇਟਰ ਦੂਜੇ ਬੰਨੇ ਚਲੇ ਜਾਂਦੇ ਆ। ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖ ਲਿਆ ਕਰੋ। ਤੇ ਹੁਣ ਗੀਜ਼ਰ ਦੀ ਸਰਵਿਸ ਕਰਕੇ ਤੇ ਆਪਾਂ ਉਸੇ ਜਗ੍ਹਾ ਤੇ ਇਹਨੂੰ ਫਿੱਟ ਕਰ ਰਹੇ ਹਾਂ। ਗੀਜ਼ਰ ਦਾ ਪਾਣੀ ਜਿਹੜਾ ਬਿਲਕੁਲ ਨਹੀਂ ਸੀ ਆ ਰਿਹਾ ਤੇ ਹੁਣ ਸਹੀ ਪਾਣੀ ਆ ਰਿਹਾ। ਜੇਕਰ ਇਹ ਵੀਡੀਓ ਚੰਗੀ ਲੱਗੀ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਹੋਰ ਨੂੰ।